ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਰੋਤਿਓ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਬਹੁਤ ਹੀ ਘੈਂਟ, ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ। ਸੋ ਅੱਜ ਆਪਾਂ ਖੜੇ ਹਾਂ ਜੀ ਪਿੰਡ ਬਰੜਵਾਲ ਦੀ ਧਰਤੀ ਤੇ, ਇੱਥੋਂ ਦੇ ਗਰਾਊਂਡ ਦੇ ਵਿੱਚ ਨਵੇਂ ਨਵੇਂ ਮੁੰਡੇ ਪ੍ਰੈਕਟਿਸ ਕਰਨ ਆ ਰਹੇ ਨੇ, ਅੰਤਰਰਾਸ਼ਟਰੀ ਨਾਮੀ ਖਿਡਾਰੀ ਜਿਨ੍ਹਾਂ ਨੂੰ ਪੂਰੀ ਦੁਨੀਆ ਜਾਣਦੀ ਹੈ, ਜਿਨ੍ਹਾਂ ਨੇ ਪੂਰਾ ਸਿੱਕਾ ਜਮਾਇਆ ਪੂਰੀ ਦੁਨੀਆ ਦੇ ਵਿੱਚ ਕਬੱਡੀ ਖੇਡ ਜਗਤ ਦੇ ਵਿੱਚ। ਅੱਜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਦੇ ਦਰਸ਼ਨ ਦੀਦਾਰ ਵੀ ਕਰਾਵਾਂਗੇ ਤੇ ਖੁਦ ਵੀ ਗਰਾਊਂਡ ਦੇ ਵਿੱਚ ਮੌਜੂਦ ਨੇ ਬਾਈ ਹੁਣੀ, ਹਨਾ। ਬਹੁਤ ਵੱਡੀ ਗੱਲ ਆ ਇਹ ਵੀ ਛੋਟੇ ਜਵਾਕਾਂ ਨੂੰ ਤਿਆਰ ਕਰਨ ਵਿੱਚ ਉਹਨਾਂ ਦਾ ਕਿੱਡਾ ਕੁ ਵੱਡਾ ਯੋਗਦਾਨ ਆ।
ਕਰ ਲਿਆ ਬਸ, ਕਬਜ਼ਾ ਕਰ ਲਿਆ ਹੈ। ਸਾਡੇ ਕੋਲ ਇਹੀ ਆਮਦਨ ਦਾ ਸਾਧਨ ਆ, ਹੁਣ ਸਾਡੇ ਦੁਬਾਰਾ ਬਹੁਤ ਲਵਾ ਦੂੰਗਾ। ਸਰਪੰਚ ਨੂੰ ਸਾਰੀ ਗੱਲਬਾਤ ਦਾ ਪਤਾ ਹੈ। ਹਾਂ, ਮੈਨੂੰ WhatsApp ਕਰੀਂ, ਫਿਰ ਮੈਂ ਪੜੂੰਗਾ।
ਲੈ ਵੀ ਸਰੋਤਿਓ, ਕਰੋ ਦਰਸ਼ਨ। ਇਹ ਹੈ ਜੀ ਕਰਮੀ ਬਰੜਵਾਲ ਦੀ ਧਰਤੀ ਦਾ। ਬਾਈ ਹੁਣੀ ਆਪ ਗਰਾਊਂਡ ਦੇ ਵਿੱਚ ਮਿਹਨਤ ਲਵਾ ਰਹੇ ਨੇ ਆਪਦੀ ਨਿਗਰਾਨੀ ਦੇ ਵਿੱਚ ਖੜ੍ਹ ਕੇ। ਤੇ ਹੋਰ ਵੀ ਨਾਮੀ ਖਿਡਾਰੀਆਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹ ਸਾਹਮਣੇ ਹਰੀ ਪੱਗ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀਰੇ ਰਿੰਕੂ ਬਰੜਵਾਲ ਤੇ ਕਾਲਾ ਮੀਮਸਾ ਬਾਈ, ਜਾਫੀ ਆਪਦੇ ਟਾਈਮ ਦਾ ਬੜਾ ਧੁਰੰਧਰ ਜਾਫੀ ਸੀ ਇਹ ਵੀ। ਬੱਚਿਆਂ ਨੂੰ ਖੁਦ ਪ੍ਰੈਕਟਿਸ ਕਰਾ ਰਹੇ ਨੇ ਬਾਈ ਹੁਣੀ। ਇੱਧਰ ਕਰਮੀ ਬਰੜਵਾਲ ਵਾਲਾ ਖੜਾ ਬਾਈ ਸਾਡਾ। ਹਰ ਪਿੰਡ ਦੇ ਵਿੱਚ ਐਵੇਂ ਦੇ ਉਪਰਾਲੇ, ਜੋ ਵੀ ਖੇਡ ਜਗਤ ਕਬੱਡੀ ਦੇ ਨਾਲ ਜੁੜੇ ਹੋਏ ਬੰਦੇ ਨੇ, ਹਨਾ, ਆਪਣੇ ਆਪਣੇ ਪਿੰਡਾਂ ਦੇ ਲਾਗੇ ਐਵੇਂ ਦੇ ਕਲੱਬ ਬਣਾ ਕੇ, ਛੋਟੇ ਛੋਟੇ ਕੈਂਪ ਲਗਾ ਕੇ ਇਹ ਉਪਰਾਲੇ ਛੋਟੇ ਛੋਟੇ ਕਰਨੇ ਚਾਹੀਦੇ ਤਾਂ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਥੋੜ੍ਹਾ ਮੋਟੀਵੇਟ ਵੀ ਕੀਤਾ ਜਾਵੇ ਤੇ ਨਸ਼ਿਆਂ ਤੋਂ ਵੀ ਦੂਰ ਕੀਤਾ ਜਾਵੇ ਤੇ ਖੇਡ ਗਰਾਊਂਡਾਂ ਨਾਲ ਵੀ ਦੁਬਾਰਾ ਤੋਂ ਜੋੜਿਆ ਜਾ ਸਕੇ। ਮੈਨੂੰ ਬਹੁਤ ਵਧੀਆ ਉਪਰਾਲਾ ਲੱਗਿਆ ਇਹ ਪਿੰਡ ਬਰੜਵਾਲ ਦੇ ਮੁੰਡਿਆਂ ਦਾ। ਜਿੱਦਣ ਇਹ ਕੈਂਪ ਸ਼ੁਰੂ ਹੋਇਆ ਸੀ ਵੀਰੇ, ਇੱਥੇ ਪਿੰਕਾ ਜਰਗ ਆਏ ਸੀ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ।
ਤੁਸੀਂ ਹਾਕੀ ਦੇ ਵਿੱਚ ਸਟਾਰ ਬਣ ਗਏ ਤਾਂ ਤੁਹਾਨੂੰ ਵਰਲਡ ਦੇਖ ਸਕਦਾ, ਸਾਰੀ ਦੁਨੀਆ ਦੇ ਵਿੱਚ ਤੁਸੀਂ ਫੇਮਸ ਹੋਵੋਗੇ ਔਰ ਤੁਹਾਨੂੰ ਐਡੇ ਐਡੇ ਬ੍ਰਾਂਡ ਅਪਰੋਚ ਕਰਨਗੇ ਨਾ, ਨਾਈਕੀ, ਐਡੀਡਾਸ, ਜਿਨ੍ਹਾਂ ਦੇ ਲੋਕ ਤਰਸਦੇ ਨੇ ਕੱਪੜੇ ਪਾਉਣ ਨੂੰ, ਤੁਹਾਨੂੰ ਉਹ ਪੈਸਾ ਦੇਣਗੇ ਕਰੋੜਾਂ ਦੇ ਹਿਸਾਬ ਨਾਲ, ਲੱਖਾਂ ਦੇ ਨਹੀਂ, ਕਰੋੜਾਂ ਦੇ ਹਿਸਾਬ ਨਾਲ, ਜਿਹਦੇ ਨਾਲ ਤੁਸੀਂ ਆਪਣਾ ਸੂਬਾ, ਆਪਣਾ ਮਾਹੌਲ, ਹਰ ਇੱਕ ਚੀਜ਼ ਤੁਸੀਂ ਵਧੀਆ ਕ੍ਰੀਏਟ ਕਰ ਸਕਦੇ ਹੋ। ਤੁਸੀਂ ਕੋਈ ਆਮ ਖੇਡ ਨਹੀਂ, ਜਿਹੜੀ ਤੁਹਾਡੇ ਹੱਥ 'ਚ ਹਾਕੀ ਆ ਨਾ, ਇਹਦੇ ਨਾਲ ਤੁਸੀਂ ਇਤਿਹਾਸ ਬਦਲ ਸਕਦੇ ਹੋ। ਔਰ ਤੁਹਾਨੂੰ ਇਹ ਵੀ ਦੱਸਦਾ ਮੈਂ, ਆਪਣੀ ਇੰਡੀਆ ਟੀਮ ਦੇ ਜਿਹੜੇ ਕੈਪਟਨ ਨੇ, ਉਹ ਵੀ ਹਰਮਨਪ੍ਰੀਤ, 2000, ਸਰ ਜੀ ਕਿੱਥੇ ਨੇ ਰਵੀ ਸਰ? 2025 ਦਾ ਜਿਹੜਾ ਡਾਟਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਵਰਲਡ ਦੇ ਸਭ ਤੋਂ ਵਧੀਆ ਪਲੇਅਰ ਨੇ ਆਪਣੇ ਪੰਜਾਬ ਦੇ, ਉਹਨਾਂ ਲਈ ਇੱਕ ਵਾਰੀ ਤਾੜੀ ਮਾਰੋ। ਹਾਕੀ ਦੇ।
ਇਹ ਪੰਜਾਬ ਦਾ ਇੱਕ ਬੱਚਾ ਹਾਕੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਸੈਕਿੰਡ ਨੰਬਰ ਤੇ ਗੇਮ ਖੇਡੀ ਜਾਣ ਵਾਲੀ ਆ, ਉਹ ਤੁਹਾਡੇ ਪੰਜਾਬ ਦਾ ਪੁੱਤ ਆ ਇੱਕ। ਔਰ ਮੈਂ ਤੁਹਾਨੂੰ ਇੱਕ ਚੀਜ਼ ਭਰਾਵੋ ਹੋਰ ਸਮਝਾ ਕੇ ਜਾਂਦਾ, ਮੈਂ ਇਹ ਚੀਜ਼ ਬਹੁਤ ਫੇਸ ਕਰ ਰਿਹਾ। ਉਹਦੇ ਤੋਂ ਬਾਅਦ ਚ ਆਪਾਂ ਐਕਸਰਸਾਈਜ਼ ਕਰਨੀ ਸੀ, ਪਰ ਆਹ ਆਪਣਾ ਸਿਸਟਮ ਖਰਾਬ ਹੋ ਗਿਆ। ਬਾਕੀ ਕੋਸ਼ਿਸ਼ ਕਰਾਂਗੇ ਆਪਾਂ ਥੋੜੀ ਬਹੁਤੀ ਕਰਕੇ ਜਾਈਏ। ਚੱਲ ਪਿਆ ਇਹ।
ਆਪਾਂ ਨੂੰ ਜੇ ਕਿਤੇ ਵੀਡੀਓ ਮਿਲੀ, ਆਪਾਂ ਇਹ ਵੀਡੀਓ ਦੇ ਵਿੱਚ ਜ਼ਰੂਰ ਚਲਾਵਾਂਗੇ ਉਹ ਵੀਡੀਓ ਪਿੰਕੇ ਜਰਗ ਬਾਈ ਦੀ। ਤੇ ਅੱਜ ਬਾਈ ਹੁਣੀ ਆਪ ਖੁਦ ਬੱਚਿਆਂ ਨੂੰ ਗਾਈਡ ਕਰ ਰਹੇ ਨੇ, ਬੜੀ ਸੋਹਣੀ ਗੱਲ ਲੱਗੀ ਆ ਇਹ। ਉਹ ਰੇਡਰ ਵਾਲੀ ਸਾਈਡ ਰਿੰਕੂ ਖੜਾ, ਰਿੰਕੂ ਬਾਈ ਰੇਡਰ ਸੀਗਾ ਆਪਦੇ ਸਮੇਂ ਦਾ। ਜਾਫੀ ਜਾਫ ਲੈਣ ਕੋਲੇ ਬਾਈ ਕਰਮੀ ਬਰੜਵਾਲ ਖੁਦ ਗਾਈਡ ਕਰ ਰਿਹਾ ਬੱਚਿਆਂ ਨੂੰ।
ਸਿੱਧਾ ਗੇਟੋਂ ਬਾਹਰ ਆਉਣਾ ਹੈ, ਠੀਕ ਹੈ? ਸਿੱਟਣਾ ਨਹੀਂ ਕਿਸੇ ਨੇ, ਲੈਣਾ ਉਹਨੇ ਜਿਹਨੇ ਖਾਣਾ ਹੈ। ਸਿੱਧਾ ਘਰੇ ਜਾਣਾ ਹੈ, ਠੀਕ ਹੈ? ਸਿੱਟਣਾ ਨਹੀਂ।
ਸਾਡਾ ਉਹ ਜਵਾਕ ਆ ਵਧੀਆ ਖੇਡਦਾ, ਉਹ ਵੀ ਸਾਡੇ ਗੁਆਂਢੀ ਹੈਗਾ, ਵਧੀਆ ਖੇਡਦਾ ਗਾ ਉਹ।
ਚੱਲ ਲੰਘੀ ਚੱਲ, ਆ ਜਾ ਪੁੱਤ, ਆ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਗੌਰਵ ਦਾ ਦੇ ਗੋਲ
ਦੋਏ ਹੱਥ, ਦੋਏ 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 ਹੱਥ।
ਆ ਗੋਲਾ ਜਿਹਾ ਸਾਡੀ ਕਲਾ।
ਇਹ ਆ ਜੀ ਪਿੰਡ ਬਰੜਵਾਲ ਦਾ ਬਹੁਤ ਸੋਹਣਾ ਉਪਰਾਲਾ। ਕੈਂਪ ਦੀ ਸਿਖਲਾਈ ਤੋਂ ਬਾਅਦ ਇੱਥੋਂ ਦੇ ਮੈਨੇਜਮੈਂਟ ਦੁਆਰਾ, ਇੱਥੋਂ ਦੇ ਖਿਡਾਰੀਆਂ ਦੁਆਰਾ ਬੱਚਿਆਂ ਦੇ ਲਈ ਖੁਰਾਕ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਜਿਵੇਂ ਪਹਿਲਾਂ ਛੋਲੇ, ਕੇਲੇ, ਜੇ ਕਿਸੇ ਦਾ ਜਨਮ ਦਿਨ ਹੁੰਦਾ ਤਾਂ ਉਰੇ ਖੁਸ਼ੀ ਲੱਗ ਤੇ ਉਹ ਸੇਵਾ ਕਰਕੇ ਜਾਂਦੇ, ਕੇਲਿਆਂ ਦੀ ਸੇਵਾ ਹੋ ਗਈ, ਜਿਵੇਂ ਕਿਸੇ ਵੀ ਤਰ੍ਹਾਂ ਦੀ ਖੁਰਾਕ, ਜਿਵੇਂ ਛੋਲੇ, ਬਦਾਮ ਹੋ ਗਏ, ਜਿਵੇਂ ਅੱਜ ਕਿਸੇ ਨੇ ਮੁਰੱਬੇ ਦੀ ਸੇਵਾ ਲਾਤੀ। ਬਹੁਤ ਵਧੀਆ ਮੈਨੂੰ ਉਪਰਾਲਾ ਲੱਗਿਆ ਇਹ। ਘੱਟੋ ਘੱਟ 5-7 ਪਿੰਡ ਇਕੱਠੇ ਹੋ ਕੇ ਇੱਦਾਂ ਦਾ ਮਤਲਬ ਕੁੰਭ ਚਲਾਉਣਾ ਚਾਹੀਦਾ ਗਾ, ਜਿੱਥੇ ਤੱਕ ਮੇਰੀ ਸੋਚ ਕਹਿੰਦੀ ਆ, ਕਿਉਂਕਿ ਇਹ ਅੱਜ ਦੇ ਸਮੇਂ ਦੀ ਲੋੜ ਬਣ ਚੁੱਕੀ ਆ। ਗਰਾਊਂਡ ਆਉਣ ਵਾਲੀ ਪੀੜ੍ਹੀ ਨੂੰ ਇੱਕ ਬਹੁਤ ਵੱਡਾ ਸਹਾਰਾ ਹੁੰਦੇ ਨੇ, ਠੀਕ ਆ। ਇਹ ਸਹਾਰੇ ਦੀ ਅੱਜ ਦੀ ਨੌਜਵਾਨੀ ਨੂੰ, ਅੱਜ ਦੇ ਮੁੰਡਿਆਂ ਨੂੰ ਲੋੜ ਹੈਗੀ ਇਹ ਸਹਾਰਾ ਦੀ। ਸੋ ਸਾਰਿਆਂ ਨੂੰ ਇਹ ਕਾਰਜ ਬਹੁਤ ਹੀ ਸੁਚੱਜੇ ਤਰੀਕੇ ਨਾਲ ਨੇਪਰੇ ਚਾੜ੍ਹਨੇ ਚਾਹੀਦੇ ਨੇ, ਕਰਨੇ ਚਾਹੀਦੇ ਨੇ ਇਹੋ ਜਿਹੇ ਛੋਟੇ ਛੋਟੇ ਉਪਰਾਲੇ। ਮਿਲਦੇ ਆਪਾਂ ਨਵੀਂ ਵੀਡੀਓ, ਨਵੀਆਂ ਗੱਲਾਂ ਬਾਤਾਂ, ਨਵੇਂ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਦਿਓ ਦਾ ਇਜਾਜ਼ਤ। ਮੈਂ ਤੁਹਾਡਾ ਆਪਣਾ BEANT DHADDAY। ਧੰਨਵਾਦ।